ਜੜ੍ਹਾਂ ਤੋਂ ਟੁੱਟ ਕੇ, ਮੇਰਾ ਆਪਣਾ ਸ਼ੇਅਰ ਹੈ ਕਿ ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਮਾਂ ਬੋਲੀ ਪੰਜਾਬੀ ਦੇ ਸੱਚੇ ਧੀਆਂ ਪੁੱਤਰੋ, ਪੰਜਾਬ ਦੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਪੰਜਾਬ ਦੀ ਧਰਤੀ ਦੇ ਵਸਨੀਕ ਹੋਣ ਦੇ ਨਾਤੇ ਮੈਂ ਇੱਕ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਤੋਂ ਜਿਹੜੇ 13 ਸੰਸਦ ਮੈਂਬਰ ਚੁਣੇ ਗਏ ਨੇ, ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਹੋਣ, ਆਜ਼ਾਦ ਹੋਣ, ਉਹ 13 ਦੇ 13 ਸੰਸਦ ਮੈਂਬਰ ਅਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਚੁਣੇ ਗਏ ਸੰਸਦ ਮੈਂਬਰ, ਇਹਨਾਂ 14 ਨੂੰ ਮੈਂ ਇੱਕ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ, ਇੱਕ ਅਰਜ਼ੋਈ ਕੀਤੀ ਹੈ ਕਿ ਤੁਸੀਂ ਭਾਰਤ ਦੀ ਸੰਸਦ ਦੇ ਵਿੱਚ ਜਦੋਂ ਸੰਸਦ ਮੈਂਬਰ ਵਜੋਂ ਸਹੁੰ ਚੁੱਕੋ ਤਾਂ ਉਹ ਆਪਣੀ ਮਾਂ ਬੋਲੀ ਪੰਜਾਬੀ 'ਚ ਚੁੱਕੋ। ਸੋ ਇਹ ਅਪੀਲ ਕਰਦੀ, ਇੱਕ ਅਰਜ਼ੋਈ ਕਰਦੀ, ਇੱਕ ਬੇਨਤੀ ਕਰਦੀ ਚਿੱਠੀ ਮੈਂ ਪੰਜਾਬ ਦੇ ਵੱਖ-ਵੱਖ 13 ਹਲਕਿਆਂ ਤੋਂ ਜਿੱਤੇ ਸੰਸਦ ਮੈਂਬਰਾਂ ਨੂੰ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਜਿੱਤੇ ਇੱਕੋ ਇੱਕ ਸੰਸਦ ਮੈਂਬਰ ਨੂੰ, ਉਹਨਾਂ 14 ਨੂੰ ਲਿਖ ਕੇ ਬਕਾਇਦਾ ਤੌਰ ਤੇ ਚਿੱਠੀਆਂ ਉਹਨਾਂ ਦੇ ਪਤਿਆਂ ਤੇ ਭੇਜ ਦਿੱਤੀਆਂ ਗਈਆਂ ਨੇ। ਇਹ ਚਿੱਠੀਆਂ ਮੇਰੇ ਵੱਲੋਂ ਤਿਆਰ ਕਰਕੇ ਉਹਨਾਂ ਦੇ ਪਤਿਆਂ ਤੇ ਪਾਈਆਂ ਗਈਆਂ, ਫਿਰ ਈਮੇਲ ਰਾਹੀਂ, WhatsApp ਰਾਹੀਂ ਉਹਨਾਂ ਨੂੰ ਭੇਜੀਆਂ ਜਾ ਰਹੀਆਂ ਨੇ ਤੇ ਅੱਜ ਅਸੀਂ ਇੱਕ ਹੋਰ ਸੈੱਟ ਕੱਢਿਆ ਤਾਂ ਕਿ ਇਹਨਾਂ ਨੂੰ ਉਹਨਾਂ ਦੇ ਸੰਬੰਧਿਤ ਪਾਰਟੀਆਂ ਵਾਲੇ ਨੇ ਜਿਹੜੇ, ਉਹਨਾਂ ਦੇ ਦਫ਼ਤਰਾਂ 'ਚ ਵੀ ਇਹਨਾਂ ਨੂੰ ਪਹੁੰਚਦਿਆਂ ਕਰ ਦਈਏ। ਮੈਂ ਇਸ ਚਿੱਠੀ ਦੇ ਵਿੱਚ ਅਪੀਲ ਕੀਤੀ ਹੈ। ਮੈਂ ਇੱਕ ਉਦਾਹਰਨ ਵਜੋਂ ਤੁਹਾਡੇ ਮੂਹਰੇ ਚਿੱਠੀ ਪੜ੍ਹ ਦਿੰਦਾ। ਮਾਣਯੋਗ ਸੰਸਦ ਮੈਂਬਰ ਦਾ ਨਾਮ, ਸੰਸਦ ਮੈਂਬਰ ਹਲਕਾ, ਹਲਕੇ ਦਾ ਨਾਮ, ਪੰਜਾਬ। ਵਿਸ਼ਾ: ਮਾਂ ਬੋਲੀ ਪੰਜਾਬੀ ਵਿੱਚ ਸਹੁੰ ਚੁੱਕਣ ਸੰਬੰਧੀ। ਸ਼੍ਰੀਮਾਨ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਸਭਾ ਹਲਕਾ, ਜਿਹੜਾ ਵੀ ਹਲਕੇ ਦਾ ਮੈਂਬਰ ਪਾਰਲੀਮੈਂਟ ਆ ਉਹਦਾ ਨਾਮ, ਦੇ ਵੋਟਰਾਂ ਨੇ ਤੁਹਾਡੇ ਤੇ ਭਰੋਸਾ ਜਤਾ ਕੇ ਤੁਹਾਨੂੰ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਲਈ ਭਾਰਤ ਦੀ ਸੰਸਦ ਵਿੱਚ ਭੇਜਿਆ ਹੈ। ਇਸ ਜਿੱਤ ਦੇ ਲਈ ਤੁਹਾਨੂੰ ਮੁਬਾਰਕਾਂ। ਮਾਣਯੋਗ ਸੰਸਦ ਮੈਂਬਰ ਸਰਦਾਰ, ਅੱਗੇ ਉਹਨਾਂ ਦਾ ਨਾਮ ਹੋਏਗਾ, ਮੈਂ ਇੱਕ ਆਮ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਮਾਂ ਬੋਲੀ ਪੰਜਾਬੀ ਦਾ ਪੁੱਤ ਹੋਣ ਦੇ ਨਾਤੇ ਤੁਹਾਨੂੰ ਇੱਕ ਅਰਜ਼ੋਈ ਕਰਨ ਲਈ ਇਹ ਖਤ ਲਿਖ ਰਿਹਾ ਹਾਂ। ਬੇਨਤੀ ਹੈ ਕਿ ਆਪ ਜੀ ਜਦੋਂ ਭਾਰਤ ਦੀ ਸੰਸਦ ਵਿੱਚ ਬਤੌਰ ਸੰਸਦ ਮੈਂਬਰ ਸਹੁੰ ਚੁੱਕੋ ਤਾਂ ਉਹ ਤੁਹਾਡੀ ਆਪਣੀ ਮਾਂ ਬੋਲੀ ਪੰਜਾਬੀ 'ਚ ਹੋਵੇ। ਸ਼ਹਿਦ ਨਾਲੋਂ ਮਿੱਠੀ ਮਾਂ ਬੋਲੀ ਪੰਜਾਬੀ ਦੇ ਗੁਰਮੁਖੀ ਲਿਪੀ ਵਾਲੇ ਬੋਲ ਜਦੋਂ ਤੁਹਾਡੇ ਮੁਖ ਤੋਂ ਸੰਸਦ ਵਿੱਚ ਉਚਾਰੇ ਜਾਣਗੇ ਤਾਂ ਹਰ ਪੰਜਾਬੀ ਦਾ ਸਿਰ ਮਾਣ ਨਾਲ ਉੱਚਾ ਹੋ ਜਾਵੇਗਾ। ਮੈਨੂੰ ਪਤਾ ਹੈ ਕਿ ਤੁਸੀਂ ਮਾਂ ਬੋਲੀ ਪੰਜਾਬੀ 'ਚ ਹੀ ਸਹੁੰ ਚੁੱਕੋਗੇ, ਬਸ ਮੈਂ ਤਾਂ ਮੋਹ ਭਿੱਜੀ ਇਹ ਚਿੱਠੀ ਲਿਖ ਕੇ ਇਸ ਨੂੰ ਹੋਰ ਪੱਕਿਆਂ ਕੀਤਾ ਹੈ। ਆਸ ਰੱਖਦੇ ਹਾਂ ਕਿ ਤੁਸੀਂ ਭਾਰਤ ਦੀ ਸੰਸਦ ਵਿੱਚ ਪੰਜਾਬ ਦੀ ਆਵਾਜ਼ ਬਣੋਗੇ। ਬਹੁਤ ਬਹੁਤ ਧੰਨਵਾਦ। ਮਾਂ ਬੋਲੀ ਪੰਜਾਬੀ ਦਾ ਸ਼ੈਦਾਈ ਪੁੱਤ ਦੀਪਕ ਸ਼ਰਮਾ ਚਨਾਰਥਲ। ਸੋ ਇੱਕ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਤੋਂ ਉੱਠ ਕੇ ਜਿਹੜੇ ਸੰਸਦ ਮੈਂਬਰ ਦਿੱਲੀ ਤੱਕ ਜਾਣ, ਉਹ ਸਹੁੰ ਵੀ ਪੰਜਾਬੀ 'ਚ ਚੁੱਕਣ ਤੇ ਜਦੋਂ ਮੁੱਦੇ ਚੱਕਣ ਤਾਂ ਵੀ ਆਪਣੀ ਬੋਲੀ ਨੂੰ ਪਹਿਲ ਦੇਣ, ਕਿਉਂਕਿ ਹੁਣ ਭਾਰਤ ਦੀ ਸੰਸਦ ਦੇ ਵਿੱਚ ਇਹ ਉਪਰਾਲਾ ਹੈਗਾ ਕਿ ਤੁਸੀਂ ਜੇਕਰ ਆਪਣੀ ਬੋਲੀ 'ਚ ਗੱਲ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਲਿਖਤੀ ਰੂਪ ਦੇ ਵਿੱਚ ਸਭਾ ਦੇ ਮੁਖੀ ਨੂੰ ਸੂਚਿਤ ਕਰਨਾ ਹੁੰਦਾ ਕਿ ਜੀ ਮੈਂ ਆਪਣੀ ਮਾਂ ਬੋਲੀ ਦੇ ਵਿੱਚ ਗੱਲ ਰੱਖਣੀ, ਤੇ ਰੱਖ ਸਕਦੇ ਹੋ। ਤੇ ਬਾਕੀ ਜਿਹੜੇ ਸੰਸਦ ਮੈਂਬਰ ਨੇ, ਉਹ ਜਿਹੜੀ ਭਾਸ਼ਾ ਉਹਨਾਂ ਨੂੰ ਸਮਝ ਆਉਂਦੀ ਹੈ, ਉਹ 'ਚ ਸੁਣਨਾ ਚਾਹਣ ਤਾਂ ਉਹਨਾਂ ਨੂੰ ਬਦਲਵਾਂ ਪ੍ਰਬੰਧ ਹੈਗਾ। ਉੱਥੇ ਉਹ ਕੰਨਾਂ ਨੂੰ ਜਦੋਂ ਹੈੱਡਫੋਨ ਲੱਗੇ ਨੇ, ਉਹ ਸਾਰੇ ਬਟਨ ਦਾ ਉਹ ਸਿਸਟਮ ਲੱਗਿਆ ਕਿ ਉਹ ਅਨੁਵਾਦ ਹੋ ਕੇ ਉਹਨਾਂ ਨੂੰ ਜਾਣਕਾਰੀ ਮਿਲਣੀ ਹੈ। ਸੋ ਇਸ ਲਈ ਇੱਕ ਤਾਂ ਇਹ ਕੋਸ਼ਿਸ਼ ਹੈ ਸਾਡੀ ਕਿ ਉਹ ਮੁੱਦੇ ਵੀ ਆਪਣੀ ਬੋਲੀ 'ਚ ਚੱਕਣ, ਤੇ ਪਰ ਇਸ ਦੀ ਸ਼ੁਰੂਆਤ ਭਾਰਤੀ ਸੰਸਦ ਦੇ ਵਿੱਚ ਆਪਣੀ ਬੋਲੀ ਤੋਂ ਸਹੁੰ ਚੁੱਕ ਕੇ ਕਰਨ। ਬਿਲਕੁਲ ਜੀ, ਇੱਕ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਇਸ ਕੋਸ਼ਿਸ਼ ਕਾਮਯਾਬ ਹੋਵਾਂਗੇ ਤੇ ਆਸ ਕਰਦੇ ਹਾਂ ਕਿ ਪੰਜਾਬ ਦੇ 13 ਦੇ 13 ਸੰਸਦ ਮੈਂਬਰ ਆਪਣੀਆਂ ਪਾਰਟੀਆਂ ਦੇ, ਆਪਣੀ ਧਿਰਾਂ ਦੇ ਨਹੀਂ, ਪੰਜਾਬ ਦੇ ਹੋ ਕੇ ਉੱਥੇ ਜਾਣਗੇ, ਪੰਜਾਬ ਦੇ ਮੁੱਦਿਆਂ ਲਈ ਗੱਲ ਕਰਨਗੇ, ਪੰਜਾਬ ਦੇ ਹਿੱਤ ਦੇ ਵਿੱਚ ਆਵਾਜ਼ ਚੁੱਕਣਗੇ। ਸੋ ਇਸੇ ਤਰ੍ਹਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਸੰਸਦ ਮੈਂਬਰ ਤੋਂ ਵੀ ਉਮੀਦ ਕਰਦੇ ਹਾਂ। ਇਸ ਲਈ 14 ਮੈਂਬਰਾਂ ਤੱਕ ਇਹ ਚਿੱਠੀ ਲਿਖ ਕੇ ਕੋਸ਼ਿਸ਼ ਕੀਤੀ ਹੈ ਕਿ ਮਾਂ ਬੋਲੀ ਦਾ ਰੁਤਬਾ ਦੇਸ਼ ਦੁਨੀਆ ਦੇ ਵਿੱਚ ਬਣਿਆ ਰਹੇ ਤੇ ਉੱਚਾ ਹੋਵੇ ਤੇ ਸੰਸਦ ਦੇ ਵਿੱਚ ਵੀ ਉਹ ਗੂੰਜਦਾ ਰਹੇ। ਇੱਕ ਉਪਰਾਲਾ। ਬਹੁਤ ਬਹੁਤ ਧੰਨਵਾਦ।